ਪੁਲਾਨੀ ਹਜ਼ਰਤਾਂ ਦਾ ਕਿਉਂ ਜਲਦੀ ਜਲਦੀ ਫੇਸਟਿੰਗ ਹੋ ਰਹੀ ਸੀ ਇਹਦੇ ਤਹਿਤ ਸ਼੍ਰੀ ਧੋਕੇ ਸਾਹਿਬ ਸਪੈਸ਼ਲ ਬੀਜ ਦਾ ਇਤਿਕਾਰ ਮਿਲਣ ਗਏ ਸੀ ਕਮਿਸ਼ਨਰ ਅੰਮ੍ਰਿਤਸਰ ਅਤੇ ਉਨਾਂ ਜਨਰਲ ਸਕਿਉਰਿਟੀ ਨੇ ਟੀਮਾਂ ਨੇ ਉਹਨਾਂ ਨੇ ਰਲ ਕੇ ਇਸ ਕਿਲ੍ਹ ਦੀ ਤਹਿ ਤੱਕ ਪਹੁੰਚਿਆ ਹੋਇਆ ਪਹਿਲੇ 7 ਘੰਟਿਆਂ ਦੇ ਵਿੱਚ ਹੀ ਜਿਹੜੇ ਹਮਲਾਵਰ ਸੀ ਉਹਨੇ ਉਹਨਾਂ ਨੂੰ ਕੈਦੀ ਬਾਈ ਕਰ ਲਿਆ ਦੋਨੇ ਹਮਲਾਵਰ ਜਿਹੜੇ ਉਹ ਸੁਖਵਿੰਦਰ ਇਹਦੇ ਸੁਖਾ ਸੁਖਾ ਗ੍ਰਨੇਡ ਜਿੰਦੇ ਕਪੂਰਨਾ ਗੁਰਮੀਰ ਅਤੇ ਐਡਸ ਗੁਰੀ ਇਹ ਜਨੰਦਰ ਬ੍ਰਿਟੇ ਪਿੰਡ ਦਾ ਹੈਗੇ ਆ ਇਹ ਦੋਨਾਂ ਬੰਦਿਆਂ ਨੇ ਇੱਥੇ ਅਟੈਕ ਕੀਤਾ ਸੀ ਇਹਨਾਂ ਦੇ ਅਟੈਕ ਕਰਨ ਦੀ ਵਜ੍ਹਾ ਉਹੀ ਦੋ ਪਰਿਵਾਰ ਨੇ ਰਖਾਇਆ ਸੀ ਵੀ ਉਹਨਾਂ ਦੇ ਜਿਹੜੀ ਪਹਿਲੀ ਡੌਟਰ ਇਨ ਲਾ ਜਿਹਦੀ ਜੈਸ ਸੀ ਸੀ ਉਹ ਪਰਿਵਾਰ ਵੀ ਯੂਐਸਏ ਦੇ ਰਹਿੰਦੇ ਆ ਉਹਨਾਂ ਦੇ ਉਹਨਾਂ ਨੇ ਯੂਐਸਏ ਤੋਂ ਹੀ ਇਹੋ ਤੇ ਵਿਅਕਤੀਆਂ ਨੂੰ ਅਰੇਂਜ ਕਰਕੇ ਇਹਨਾਂ ਨੂੰ ਪੇਮੈਂਟ ਕਰਕੇ ਇਹਨਾਂ ਨੂੰ ਉਹਨਾਂ ਨੂੰ ਕਲੀਨਿੰਗ ਕਰਨ ਲਈ ਉਹਨੇ ਭੇਜਿਆ ਸੀਗਾ ਮੋਹਨ ਲੀਆ ਦੋਨਾਂ ਨੇ ਗੈਰਨੀ ਕੀਤੀ ਆ ਉਹ ਦੋਨੇ ਬੰਦਿਆਂ ਦੇ ਪਿੱਛੇ ਸਾਡੀ ਟੀਮਾਂ ਲੱਗੀਆਂ ਹੋਈਆਂ ਆ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਕਰਦੇ ਹੋਏ ਅਸੀਂ ਪੰਜ ਬੰਦੇ ਆਰਰਾਉਂਡ ਅਪ ਕਰ ਲਏ ਜਿੰਨਾਂ ਚ ਦੋ ਬੰਦੇ ਉਹ ਨੇ ਜਿੰਨਾਂ ਤੋਂ ਇਹਨਾਂ ਨੇ ਕ੍ਰਾਈਮ ਕਰਨ ਤੋਂ ਪਹਿਲਾਂ ਫਾਇਦਾ ਲੁਟਾਇਆ ਉਹ ਬੰਦੇ ਨੇ ਨੌਹਾਂ ਹੱਬ ਦੇ ਹੋਦਨ ਜਗਜੀਤ ਇਹਗੇ ਜੱਗੂ ਉਤਰ ਮਹਿ ਸਿੰਘ ਸਦਨ ਤਰੰਤਰ ਇੱਕ ਚੰਪਾਰ ਨੇ ਪਹਿਲੇ ਛੋਹੂ ਇਹ ਵੀ ਸਦਨ ਤਰੰਤਰ ਦਾ ਇੱਕ ਕ੍ਰਾਈਮ ਕਰਨ ਤੋਂ ਪਹਿਲਾਂ ਉਦੋਂ ਇਹਨਾਂ ਬੰਦਿਆਂ ਨੇ ਇਹ ਵੀ ਸ਼ਹਾਦਾ ਕੀਤੀ ਸੀ ਕਿ ਇਸੇ ਤਰ੍ਹਾਂ ਇਹ ਕ੍ਰਾਈਮ ਕਰਨ ਤੋਂ ਪਹਿਲਾਂ ਅਤੇ ਕ੍ਰਾਈਮ ਕਰਨ ਤੋਂ ਬਾਅਦ ਇੱਕ ਆਬਜ਼ਰਡਾ ਹੋਟਲ ਦਿਗੰਬਰ 33 ਜਿਹੜਾ ਕਿ ਹੋਟਲ ਦਾ ਮਾਲਕ ਹੈਗਾ ਇਹਨਾਂ ਨੂੰ ਅਭਿਲਾਫ ਪਛਾਣ ਕਰ ਜਿਹੜਾ ਕਿ ਉਸ ਮੈਨੇਜਰ ਆ ਇਸ ਹੋਟਲ ਵਾਲਿਆਂ ਨੇ ਇਹਨਾਂ ਨੂੰ ਫੜਾ ਦਿੱਤੀ ਆ ਇਹਨਾਂ ਨੂੰ ਵਾਇਲਡ ਤੇ ਰੀਤ ਸੀ ਇਹਨਾਂ ਨੂੰ ਕਿਹੜਾ ਕਿਤੇ ਆਈਡੀ ਕਿਹੜਾ ਕਿਤੇ ਇਹਨਾਂ ਦੀ ਕੋਈ ਟੈਂਟ ਨਹੀਂ ਪਵਾਂ ਉਹਨਾਂ ਨੇ ਰੱਖਿਆ ਅਤੇ ਕਰਾਇਮ ਕਰਨ ਤੋਂ ਬਹੁਤ ਥੇਰੇ ਵਿਅਕਤੀ ਹਰੂਣ ਗਿਦਾ ਯਾਰ ਕਰਾਈਮ ਕਰਨ ਤੋਂ ਬਾਅਦ ਇੱਕ ਫੋਲ ਬਣ ਗਈ ਜਦੋਂ ਕਰਾਈਮ ਹੋ ਗਿਆ ਇਹਨਾਂ ਦੇ ਬਹੁਤ ਬੰਦਗੇ ਜਮਾਉਣ ਤੋਂ ਬਾਅਦ ਇਹਨਾਂ ਵਿਅਕਤੀਆਂ ਨੂੰ ਅਮਰੀਕਾ ਤੋਂ ਇਥੇ ਉਸ ਤਾਂ ਦੇ ਖਣੜੀਆਂ ਹੋਈਆਂ ਉਹ ਵੀ ਪੁਲਿਸ ਨੇ ਕੈ ਕਰਕੇ ਉਹਨਾਂ ਦੇ ਸਿੱਕੇ ਤੱਕ ਪਾਉਂਦੇ ਆ ਕਿ ਇਹ ਜਿਹੜੇ ਲਿੰਕ ਨੇ ਪੇਮੈਂਟ ਕਰਨ ਵਾਲੇ ਕਰਾਈਮ ਕਰਨ ਵਾਲੇ ਇਥੇ ਸੁਚੈਨ ਦੇ ਜਿਹੜੇ ਪਹਿਲੇ ਇਨਲੌਡਰੇ ਜਿਹੜੇ ਕੇ ਮੈਰ ਅਮਰੀਕਾ ਤੋਂ ਆਦੇ ਨੇ ਇਹ ਉਹਨਾਂ ਦੇ ਆ ਡਾਇਰੈਕਸ਼ਨਾਂ ਤੇ ਉਨ੍ਹਾਂ ਦੇ ਕਹਿਣ ਮੁਤਾਬਕ ਤੇ ਉਨ੍ਹਾਂ ਤੋਂ ਇਹ ਆਰਗੇਨਾਈਜ਼ ਕ੍ਰਾਈਮ ਜਿਹੜਾ ਜਿွှੜਾਇਆ ਗਿਆ ਜਿਸ ਤਰ੍ਹਾਂ ਇਹ ਦੋ ਐਨਆਰਆਈ ਪਰਿਵਾਰ ਨੇ ਇੱਕ ਐਨਆਰਆਈ ਪਰਿਵਾਰ ਨੇ ਦੂਸਰੇ ਐਨਆਰਆਈ ਪਰਿਵਾਰ ਨੂੰ ਆਪ ਹੀ ਪਰਿਵਾਰਕ ਰਿਲੇਂਸ ਦੇ ਤਹਿਤ ਜਦੋਂ ਉਹ ਇੰਡੀਆ ਆਇਆ ਇਥੋਂ ਦੇ ਬੰਦੇ ਹੈਰ ਕਰਕੇ ਇਹ ਕ੍ਰਾਈਮ ਨੂੰ ਨਿਗਰਾਨੀ ਦਿੱਤਾ ਅਤੇ ਪੰਜ ਬੰਦੇ ਜਿਹੜੇ ਇਹਨਾਂ ਦੇ ਕੋਈ ਕਨੈਕਟਡ ਬੰਦ ਦੱਸੇ ਆ ਇਹ ਪੰਜੇ ਅਰੈਸਟ ਕਰਦੇ ਆ ਤੇ ਤਿੰਨ ਬੰਦੇ ਜਿਹੜੇ ਉਹ ਆਲਰੇਡੀ ਯੂਐਸਏ ਜਾ ਜਿਹੜੇ ਦੋ ਹਮਰਾਵਰ ਆ ਸਾਡੀਆਂ ਟੀਮਾਂ ਜਿਹੜੀ ਜਿਹੋ ਲਿਸਟ ਸੀ ਉਹ ਨਾ ਮੰਗਰਟ ਅਡੀਸ਼ਨ ਸਾਡੀਆਂ ਤੇ ਕਮਿਸ਼ਨੇਟ ਦੇ ਹੋਰ ਜਿਹੜੇ ਯੂਨਿਟਸ ਆ ਔਰ ਜਿਹੜੇ ਦਾਅਵੇ ਕਰਕੇ ਸੀ ਉਹਨਾਂ ਦੇ ਪਿੱਛੇ ਲੱਗੇ ਹੋਏ ਆ ਤੁਹਾਨੂੰ ਵੀ ਇਹ ਉਹਨੂੰ ਬਹੁਤ ਜਲਦੀ ਅਸੀਂ ਫਟ ਕੇ ਫੰਡ ਦੇ ਅੰਦਰ ਇਹ ਤਾਂ ਮੈਸੇਜ ਫਟਦੀ ਗਈ ਕਿ ਹਾਂ ਜੀ ਯੂਐਸਕੇ ਇਹਨੇ ਵੀ ਫਟਦੀ ਹੋਈ ਸੀ ਤੇ ਕਰਦੇ ਉਹ ਵੀ ਟੋਟਲ ਟੋਟਲ ਡਿਟੇਲਸ ਅਸੀਂ ਵਰਕ ਹਾਊਸ ਕਰਿਆ ਮਾਨੂੰ ਕਾਫੀ ਐਂਟਰੀਆਂ ਮਿਲੀਆਂ ਨੇ ਕੋਸ਼ੋਰ ਉਹਦੇ ਡਿਟੇਲ ਕਢਾ ਰਹੇ ਆ ਜਿਹੜੀ ਇਨੀਸ਼ੀਅਲਲੀ ਫਰਾਈਨ ਕਰਨ ਤੋਂ ਬਾਅਦ ਵੀ 25000 ਰੁਪਏ ਦੇ ਕੈਂਸਲ ਸਰਪਰਾ ਰਹਿ ਗਈ ਕਿਸੀ ਕਿਸ ਚੀਜ਼ ਚੈੱਕ ਜੇ ਮਸ਼ੀਨ ਜਾਂਦਾ ਹੋ ਉਹ ਉਹ ਸਾਰਾ ਹੈਗਾਗਾ ਉਹ ਮੈਂ ਤੁਹਾਨੂੰ ਡਿਟੇਲ ਮੈਂ ਨਾ ਸ਼ੇਅਰ ਕਰਾਂਂਦੀ ਗਾ ਲੋਕਿ ਸਾਡਾ ਥਰਡ ਪਾਰਟਨਰਾਂ ਉਹ ਵਿਅਕਤੀਆਂ ਨੂੰ ਪੜਨ ਦਾ ਉਹ ਅੰਡਰਵੇਜ ਦਾ ਲਿਹਾਗਾ ਤਾਂ ਜੋ ਉਹਦੇ ਇਹਦੇ ਵਿਦਨ ਨਾ ਪਵੇ ਅਲਟੀਮੇਟਲੀ ਡੇਟਾ ਦਾ ਮੋਟਿਵ ਹੈ ਇਹ ਕ੍ਰਾਈਮ ਤੱਕ ਵਾਲੇ ਹਨ ਕ੍ਰਾਈਮ ਪ੍ਰੋਬਲਮ ਵਾਲੇ ਹਨ ਇਹ ਪੂਰੇ ਕੇਸ ਹੁੰਦੇ ਨੇ ਇਹ ਜਿਹੇ ਕਿਸੇ ਨੂੰ ਕੋਈ ਡਿਫਰੈਂਟ ਤੌਰ ਤੇ ਜਿਸ ਤਰ੍ਹਾਂ ਦੀ ਹਾਈ ਗ੍ਰੇਡ ਕੀਤੀ ਜਾ ਰਹੀ ਸੀ ਵੀ ਐਨ ਆਰ ਆਈ ਦੇ ਕੋਲ ਟੈਗ ਹੋ ਗਿਆ ਇਹ ਦੋਨੇ ਹੀ ਪਰਿਵਾਰਾਂ ਦਾ ਨਹੀਂ ਇੱਕ ਐਨ ਆਰ ਆਈ ਪਰਿਵਾਰ ਨੇ ਦੂਜੇ ਐਨ ਆਰ ਆਈ ਪਰਿਵਾਰ ਨੂੰ ਆਪਸੀ ਰੰਜਿਸ਼ਵਾਸ ਹੋਣ ਕਰਕੇ ਉਹਦੇ ਟੈਗ ਹੋ ਗਿਆ ਤਾਂ ਬੀ ਕੌਂਟੀ ਕਰ ਦਿੱਤੀ ਇਸ ਬੰਦੇ ਨੇ ਜਿਹਦੇ ਸਾਰੇ ਭਾਰੀ ਸਰਵੀ ਮਾਰਕਸ ਬੈਠੇ ਅਮਰੀਕਾ ਦੇ ਐਸ ਪੀ ਐਸ ਐਸ ਪੀ ਜਿੰਗਾ ਇਹਨਾਂ ਦਾ ਜਿਹੜੀ ਪਹਿਲੀ ਇਹ ਜੀ ਵਾਈ ਸੀ ਜੈਸੋ ਵੀ ਸੀ ਉਹ ਦਾ ਬਰਦਰ ਨਵਾ ਸੁਹੈਨ ਦਾ ਪ੍ਰਣਾ ਬਲਵੰਦ ਲੋ ਕਹਿੰਦੇ ਆ ਸੁਹੈਨ ਦਾ ਇੱਕ ਥੰਡੂਆ ਉਹ ਦੋ ਉਹ ਦੋਨਾਂ ਨੇ ਰਲ ਕੇ ਆਪਣਾ ਇੱਕ ਨਿੱਕਰ ਲਵ ਦੀ ਕਹਾਣੀ ਜਿਹੜੇ ਉਹਨਾਂ ਦੇ ਨਾਲ ਹੀ ਇਕੱਠੇ ਉੱਤੇ ਛੇਨ ਇਕੱਠੇ ਰਹਿੰਦੇ ਨੇ ਉਹਨਾਂ ਨਾਲ ਜਿਹੜੇ ਇਹਨਾਂ ਨੂੰ ਪੈਸੇ ਟ੍ਰਾਂਸਫਰ ਹੋਏ ਨੇ ਉਹਨਾਂ ਦੇ ਆਪਸ ਵਿੱਚ ਲਿੰਕ ਸਟੈਬਲ ਹੋ ਗਏ ਨੇ ਕਦੋਂ ਵੀ ਉਹਨਾਂ ਵੱਲੋਂ ਕੋਈ ਜਾਣ ਉਹਨਾਂ ਦੇ ਦੱਸੋ ਕਿ ਸਟੈਬਲ ਹੋ ਗਏ ਨੇ ਇਹ ਜੋ ਪਹਿਲਾ ਪੈਸੇ ਕਿੰਨੇ ਦਿੱਤੇ ਗਏ ਨੇ ਬਹੁਤ ਜ਼ੋਰ ਕਿੰਨੇ ਪੈਸੇ ਦੇਣੇ ਸੀ ਸ਼ੈਡੂਲ ਬਾਊਡਰ ਨੂੰ ਜਿਹਨੇ ਸਾਨੂੰ ਉਹਦਾ ਕਰ ਦਿੱਤਾ ਸੀ ਸੁਪ ਚੈਨ ਦੇ ਪਹਿਲੇ ਪਰਿਵਾਰ ਦੇ ਨੂੰ ਕਿੰਨੇ ਲੋਕ ਅਰੈਸਟ ਹੋਏ ਜਿਹੜੇ ਇੰਡੀਆ ਦੇ ਸੁਪ ਚੈਨ ਦੇ ਪਹਿਲੇ ਪਰਿਵਾਰ ਤੋਂ ਜਿਹੜਾ ਇਹ ਬਾਦਰ ਨਾਮ ਆ ਉਹ ਅਰੈਸਟ ਹੋ ਗਿਆ ਜਿਹੜੇ ਇਸ ਪਰਿਵਾਰ ਨੇ 5 ਬੰਦੇ ਐਫ ਆਈ ਆਰ ਲਖਾਈ ਸੀ ਜਿੰਨਾਂ ਚ ਸੁਪ ਚੈਨ ਦੀ ਪਹਿਲੀ ਬਾਈਵਾ ਜਿਹੜੀ ਉਹਦੇ ਉਹਦੇ ਮਦਰ ਬਾਦਰ ਉਹਦੀ ਸਿਸਟਰ ਉਹਦਾ ਜੀਜਾ ਤੇ ਉਹਦਾ ਭਰਾ ਇਹਨਾਂ ਬੰਦੇ ਬਾਅਦ ਨੇ ਦੋ ਬੰਦੇ ਇੱਥੇ ਨੇ ਜਿਹਦੇ ਦੋਸਤ ਫਾਦਰ ਨੂੰ ਰੈਸਟ ਕਰ ਰਿਹਾ ਤੇ ਬਾਕੀ ਅਸੀਂ ਸਾਰੇ ਜਿਹੜੀਆਂ ਇਨਵੈਸਟਰੀ ਹੋਰ ਹੋਰ ਕਿਹੜਾ ਰੈਸਟ ਕਰਨ ਵਾਲਾ ਪਰਵਾਹ ਤੋਂ ਨਹੀਂ ਕਿਸੇ ਕੋਲ ਹੋ ਜਾਗਾ ਜੀ ਉਹਦੀ ਮੱਦਰ ਹੈਗੀ ਉਹਦੀ ਮੱਦਰ ਆਉਂਦੀ ਦੇਖ ਰਹੇ ਹਾਂ ਯੂਨੀਵਰਸਿਟੀ ਦੇ ਇਤਿਹਾਸ ਜੀਜੀਵੀ ਨੌਲੇਜ ਹੋਈ ਜੀਜੀਵੀ ਦੇ ਨਾਲ ਨਿਯਮਿਤ ਅਸਟਰੀ ਸਿਰਨਾਲ ਸਾਂਝ ਤੇ ਜਿਹੜਾ ਵੀ ਇਸ ਕ੍ਰਾਈਮ ਦਾ ਹੋਇਆ ਅਸੀਂ ਸਾਰੇ ਜੀ ਬੜਕੇ ਚੀਫਾਂ ਦੇ ਅੰਦਰ ਲੈਣ ਦੀ ਗੱਲ ਕਰਵਾਤਾ ਇਸ ਤਰ੍ਹਾਂ ਇੱਕ ਬੜਾ ਫੈਂਸੇਸ਼ਮੈਂਟ ਕ੍ਰਾਈਮ ਸੀ ਜਿਹੜਾ ਕਿ ਮੌਜੂਦ ਜੀਜੀਵੀ ਸਾਹਿਬ ਦੇ ਵੱਲੋਂ ਸਾਡੀ ਖਾਰੀ ਯੂਨਿਟ ਦੀ ਸ਼ਿਕਾਇਤ ਜੀ ਜਦਲ ਸਿਉਰਟੀ ਦੀ ਮਦਦ ਨਾਲ ਸਾਰਿਆਂ ਨੇ ਤਾਲਮੇ ਨਾਲ ਆਸੇ ਨਾਲ ਇਸ ਨੂੰ 24 ਘੰਟਿਆਂ ਤੋਂ ਪਹਿਲਾਂ ਫ੍ਰੀਸ ਕਰ ਲਿਆ ਤੇ 72 ਘੰਟਿਆਂ ਦੇ ਵਿੱਚੋਂ ਵਿਅਕਤੀ ਆ ਜਿਹੜੇ ਵੀ ਇਸ ਜ਼ਿਲ੍ਹੇ ਦੇ ਵੀ ਨਹੀਂ ਸੀ ਕਿਸੇ ਹੋਰ ਜ਼ਿਲ੍ਹੇ ਦੇ ਸੀਗੇ ਉਹਨਾਂ ਦਾ ਆਲਰੇਡੀ ਕ੍ਰਿਮੀਨਲ ਰਿਕਾਰਡ ਆ ਇੱਕ ਵਿਅਕਤੀ ਜਿਹਨੇ ਖਲਾਫ ਦਰਖਾਸਤ ਦਈਆ ਲਗਾਈਆਂ ਚ ਕਿਤੇ ਜਾਂਦੇ ਆ ਐਨਡੀਪੀਐਸ ਪਰਤੇ ਹੈਗੇ ਆ ਇਸੇ ਤਰ੍ਹਾਂ ਦੂਸਰਾ ਵਿਅਕਤੀ ਆ ਉਹਦੇ ਪਾਸੇ ਪਾਸੇ ਦਰਜ ਆ ਇਹਨਾਂ ਵਿਅਕਤੀ ਦਾ ਜਿਹੜਾ ਜੇਲ੍ਹ ਦੇ ਵਿੱਚ ਕੋਈ ਹੋਰ ਰਿਕਾਰਡ ਆ ਜਿਹੜਾ ਉਹਦੇ ਸਿੱਕੂਕ ਕਰਕੇ ਇਹਨੂੰ ਦਹਿ ਦਾ ਪਤਾ ਕਿ ਇਹਨਾਂ ਦੇ ਪਿੱਛੇ ਲੱਗੇ ਹੋਣਾਂ ਕੀ ਗਲਤੀ ਪੜੀ ਸਰ ਮੋਟਰਸਾਈਕਲ ਵੀ ਪ੍ਰੋਵਾਈਡ ਕਰਵਾਇਆ ਗਿਆ ਰਿਹਾ ਸੀ ਸਾਰੇ ਦੀ ਮੋਟਰਸਾਈਕਲ ਉਹ ਸਾਹੇ ਜਿਹੜੀ ਡੈਡੀਫਾਈ ਹੋ ਗਿਆ ਅਸੀਂ ਸ਼ਾਰਟਲੀ ਉਮੀਦ ਆ ਜਿੰਨਾ ਸ਼ੀਜੀ ਹੋਇਆ ਅਸੀਂ ਇਹਨਾਂ ਨੂੰ ਪੜਤ ਜਾਂਦੇ ਨੇ ਜੀ ਗੱਡੀ ਆ ਕੇ ਲੱਗੇ ਰਹੇ ਕਿ ਰੋਡ ਦੇ ਉੱਪਰ ਗੱਡੀ ਲੱਗੀ ਸੀ ਇਹ ਦੋਨੋਂ ਮੋਟਰਸਾਈਕਲ ਦੇ ਹੁੰਦੇ ਦੇਖੀ ਸੀ ਕੈਸਿੰਦੇ ਗੱਡਾ ਤੇ ਬਾਹਰ ਇੱਕ ਗੱਡੀ ਉੱਪਰ ਲੀ ਉਹ ਜਿੰਨਾ ਉਹ ਉਹ ਸੀ ਤੁਹਾਨੂੰ ਸਾਹੇ ਜਿਹੜਾ ਬਣ ਗਿਆ ਸਰ ਇਦਾਂ ਹੋਟਲ ਆ ਲੈਣਾ ਕਿਹੜਾ ਕ੍ਰਾਈਮ ਕੀਤਾ ਉਹ ਪੁਲਿਸ ਜਿਹੜਾ ਰਹਤਾ ਤੁਹਾਨੂੰ ਕਿ ਨਾਸ਼ੀ ਮੋਟਰ ਵੀ ਤੁਹਾਡੇ ਕੋਲ ਸੀ ਲਗ तकरीबन ਕਿਤੇ ਦੇ ਹੋਟਲ ਵਾਲਿਆਂ ਨੂੰ ਅਸੀਂ ਐਸੇ ਵੈਸੇ ਜਿਉਂ ਉਹਨਾਂ ਦੇ ਨਿਯਮ ਵੀ ਕਹਿੰਦੇ ਨੇ ਵੈਸੇ ਵੀ ਜੇ ਜਿਹੜਾ ਵੀ ਕੋਈ ਬੰਦਾ ਆਉਂਦਾ ਜੇ ਕਿਸੇ ਸਰਾਹ ਜਾਵੇ, ਹੋਟਲ ਵਾਲੇ ਜਾਵੇ, ਦਰਨੀ ਖਾਣੇ ਆਵੇ, ਜੇ ਮੰਦਰ ਜਾਵੇ, ਹੋਟਲ ਜਾਵੇ ਉਹਦੀ ਆਈਡੀ, ਉਹਦਾ ਕੰਟੈਕਟ ਨੰਬਰ ਲੈ ਕੇ ਹੀ ਉਹ ਉੱਤੇ ਰੱਖਣਾ ਦਾ। ਇਹਦਾ ਜੇ ਉਹਦੀ ਕੋਈ ਆਈਡੀ ਨਹੀਂ ਲਈ, ਉਹਨਾਂ ਤੋਂ ਕੋਈ ਉਹਦੀ ਡਿਟੇਲ ਨਹੀਂ ਲੈ। ਬਹੁਤ ਵਾਰਾ ਕਰਕੇ ਇਹ 2 ਦਿਨ ਪਹਿਲਾਂ ਉਹਦੇ ਕੋਲ ਗਏ ਨੇ ਕਿ ਇੱਕ ਬੰਦਾ ਉਹਨਾਂ ਕੋਲ ਮੂੰਹ ਵੱਢ ਕੇ ਗਿਆ। ਉਹ ਬੰਦੇ ਨੂੰ ਸ਼ਰਤ ਵੀ ਹੋ ਜਾਂਦਾ ਜਏ ਬੰਦੇ ਨੂੰ ਜਾਂ ਕਿਸੇ ਵੀ ਬੰਦੇ ਨੂੰ ਵਿਦਾਉਂ ਕੇ ਰਹਿਣ ਦੀ ਵਿਦਾਉਨੋ ਦਾ ਕੰਟੈਕਟ ਨੰਬਰ ਲੈ ਕੇ ਜਿਹੜਾ 3 ਦਿਨ ਰੱਖਣਾ ਕ੍ਰਾਈਮ ਕਰਨ ਤੋਂ ਬਾਅਦ ਵੀ ਇੱਥੇ ਬਤੇ ਗਏ ਨੇ ਇਸ ਤਰ੍ਹਾਂ ਕਰਨਾ ਇਹ ਇੱਕ ਤਰ੍ਹਾਂ ਦਾ ਕ੍ਰਾਈਮ ਦੇ ਵਿੱਚ ਇੱਕ ਸਹਾਇਕ ਦੇ ਤੌਰ ਤੇ ਉਹਨੂੰ ਮੁਨਾਹ ਦੇਣ ਦੇ ਤੌਰ ਤੇ ਹੁੰਦਾ ਹੈ